ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਅੱਜ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਪੰਚਾਇਤੀ ਇਲੈਕਸ਼ਨ ਜਿਹੜੀਆਂ ਹੋਣ ਜਾ ਰਹੀਆਂ, ਕਿਉਂਕਿ ਆਹ ਮਹੀਨਾ ਜਿਹੜਾ ਆ ਸਤੰਬਰ ਦਾ ਅਖੀਰ ਮਹੀਨਾ ਤੇ ਅਕਤੂਬਰ ਦੇ ਵਿੱਚ ਪੂਰਾ ਮਹੀਨਾ ਜਿਹੜਾ ਆ ਸ੍ਰਿਸ਼ਟੀਕਰਤਾ ਭਗਵਾਨ ਬਾਲੀ ਮਹਾਰਾਜ ਦੇ ਜਿਹੜੀਆਂ ਸ਼ੋਭਾ ਯਾਤਰਾ ਜਿਹੜੀਆਂ ਪੂਰੇ ਪੰਜਾਬ ਦੇ ਹਰ ਪਿੰਡ ਵਿੱਚ, ਹਰ ਕਸਬੇ ਵਿੱਚ, ਪੂਰੇ ਭਾਰਤ ਵਿੱਚ ਕਹਿ ਸਕਦੇ ਹਾਂ ਜਿਹੜੀਆਂ ਸ਼ੋਭਾ ਯਾਤਰਾ ਨਿਕਲ ਰਹੀਆਂ ਅਤੇ ਪੰਜਾਬ ਦੀ ਧਰਤੀ ਦੇ ਉੱਪਰ ਹਰ ਪਿੰਡ ਦੇ ਭਾਈਚਾਰੇ ਆਪਸ ਵਿੱਚ ਜਿਹੜਾ ਭਾਈਚਾਰਾ ਜਿਹੜਾ ਮਨਾ ਕੇ ਜਿਹੜੀ ਭਗਵਾਨ ਵਾਲਮੀਕ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਆ ਉਹਨੂੰ ਮਨਾਉਂਦੇ ਆ, ਪ੍ਰਭਾਤ ਫੇਰੀਆਂ ਜਿਹੜੀਆਂ ਨਿਕਲਦੀਆਂ। ਪਰ ਜਿਹੜਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਿਹੜਾ ਇਲੈਕਸ਼ਨ ਦੀ ਜਿਹੜੀ ਕਲੀਅਰ ਡੇਟ ਹੈ ਜਿਹੜੀ ਉਹ ਪੰਦਰਾਂ ਜਿਹੜੀ ਅਕਤੂਬਰ ਰੱਖਤੀ ਆ, ਕਿਉਂਕਿ ਸੋਲਾਂ ਅਕਤੂਬਰ ਨੂੰ ਜਿਹੜਾ ਆ ਜਲੰਧਰ ਦੇ ਵਿੱਚ ਵੀ ਜਿਹੜੀ ਸ਼ੋਭਾ ਯਾਤਰਾ ਆ, ਪੂਰੇ ਪੰਜਾਬ ਦੇ ਵਿੱਚ ਸ਼ੋਭਾ ਯਾਤਰਾ ਨੇ ਸਤਾਰਾਂ ਤਰੀਕ ਨੂੰ ਪ੍ਰਕਾਸ਼ ਦਿਹਾੜਾ ਜਿਹੜਾ ਮਹਾਰਾਜ ਦਾ ਹੈਗਾ, ਉਸ ਨੂੰ ਸੰਬੰਧ ਰੱਖਦੇ ਹੋਏ ਇਹ ਜਿਹੜੇ ਇਲੈਕਸ਼ਨ ਆ ਇਹਦੀ ਤਰੀਕ ਜਿਹੜੀ ਆ ਉਹ ਅਗਲੇ ਮਹੀਨੇ ਕੀਤੀ ਜਾਵੇ, ਤਾਂ ਜੋ ਸਾਰੀਆਂ ਜਿਹੜੀਆਂ ਸੰਗਤਾਂ ਆ, ਜਿਹੜੇ ਲੋਕ ਆ, ਉਹ ਜਿਹੜੇ ਆਪਣੇ ਮਨ ਪਸੰਦ ਜਿਹੜਾ ਕਹਿ ਸਕਦੇ ਆ ਸਰਪੰਚ, ਪੰਚ, ਪੰਚਾਇਤ ਜਿਹੜੀਆਂ ਪਿੰਡਾਂ ਵਿੱਚ ਬਣਾ ਸਕਣ, ਕਿਉਂਕਿ ਆਹ ਮਹੀਨੇ ਵਿੱਚ ਤਾਂ ਕਿਸੇ ਕੋਲ ਇੰਨਾ ਸਮਾਂ ਹੀ ਨਹੀਂ ਹੈਗਾ ਵੀ ਆਪਾਂ ਵੋਟਾਂ ਦਾ ਜਿਹੜਾ ਇਹਨੂੰ ਜਿਹੜਾ ਤਿਆਰੀ ਕਰ ਸਕੀਏ। ਪੂਰਾ ਮਹੀਨਾ ਜਿਹੜੀਆਂ ਸ਼ੋਭਾ ਯਾਤਰਾ ਨਿਕਲੀਆਂ। ਜਲੰਧਰ ਵਿੱਚ ਵੀ ਜਿਹੜੀ ਆ ਪੰਜ ਤਰੀਕ ਨੂੰ ਸਾਡੇ ਬਹੁਤ ਸਤਿਕਾਰਯੋਗ ਤੇਜੀ ਸਾਹਿਬ ਆ ਜਿਹੜੇ ਵਾਲਮੀਕ ਸਮਾਜ ਦੇ ਆ, ਜਿਹੜੇ ਊਨੇ ਤੋਂ ਸ਼ੋਭਾ ਯਾਤਰਾ ਲੈ ਕੇ ਆ ਰਹੇ ਆ, ਜਿਹੜੀ ਅੰਮ੍ਰਿਤਸਰ ਤੀਰਥ ਭਗਵਾਨ ਬਾਲੀ ਮਹਾਰਾਜ ਉੱਥੇ ਲੈ ਕੇ ਆ ਰਹੇ ਆ, ਅਤੇ ਗਿਆਰਾਂ ਤਰੀਕ ਨੂੰ ਜਿਹੜੀ ਜਲੰਧਰ ਤੋਂ ਜਿਹੜੀ ਆ ਵਿਪਨ ਸੱਭਰਵਾਲ ਜੀ ਸ਼ੋਭਾ ਯਾਤਰਾ ਜਿਹੜੀ ਅੰਮ੍ਰਿਤਸਰ ਲੈ ਕੇ ਜਾ ਰਹੇ ਆ, ਅਤੇ ਸਾਡੇ ਬਾਬਾ ਜੀ ਬਹੁਤ ਸਤਿਕਾਰਯੋਗ ਬਾਬਾ ਪ੍ਰਗਟਨਾਥ ਜੀ ਜਿਹੜੇ ਆ ਉਹ ਸੋਲਾਂ ਤਰੀਕ ਨੂੰ ਜਿਹੜੀ ਆਪਣੇ ਡੇਰੇ ਤੋਂ ਉੱਗੀ ਚਿੱਟੀ ਰਹੀਮਪੁਰ ਤੋਂ ਜਿਹੜੀ ਸ਼ੋਭਾ ਯਾਤਰਾ ਅੰਮ੍ਰਿਤਸਰ ਜਿਹੜੀ ਤੀਰਥ ਉੱਪਰ ਲੈ ਕੇ ਜਾ ਰਹੇ ਆ, ਕਿਉਂਕਿ ਜਿਹੜਾ ਇਹ ਇਹ ਦਿਨ ਤਾਂ ਸਾਰਿਆਂ ਦਾ ਜਿਹੜਾ ਆ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਵਿੱਚ ਨਿਕਲਣਾ ਮੇਰਾ ਮਹੀਨਾ। ਸੋ ਜਿਹੜੀ ਇਲੈਕਸ਼ਨ ਆ ਇਸ ਨੂੰ ਅੱਗੇ ਕਰਨ ਵਾਸਤੇ ਅਸੀਂ ਜਿਹੜਾ ਜਲਦੀ ਹੀ ਵੱਡੀ ਮੀਟਿੰਗ ਕਰਕੇ ਜਿਹੜਾ ਮੁੱਖ ਮੰਤਰੀ ਜੀ ਨੂੰ ਮਿਲ ਕੇ ਜਿਹੜਾ ਇਹ ਡੇਟ ਜਿਹੜੀ ਅਗਲੇ ਮਹੀਨੇ ਜਿਹੜੀ ਆ ਉਹ ਕਰਾਂਗੇ। ਸੋ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਹਰ ਕਸਬੇ, ਹਰ ਪਿੰਡ ਵਿੱਚ ਇਹਨੂੰ ਆਵਾਜ਼ ਨੂੰ ਜਿਹੜਾ ਬੁਲੰਦ ਕਰੀਏ, ਤਾਂ ਜੋ ਜਿਹੜੀ ਇਲੈਕਸ਼ਨ ਡੇਟ ਆ ਪੰਚਾਇਤੀ ਦੀ ਉਹ ਅਗਲੇ ਮਹੀਨੇ ਨਵੰਬਰ ਵਿੱਚ ਹੋਵੇ। ਸਾਰਿਆਂ ਨੂੰ ਜੈ ਗੁਰਦੇਵ, ਜੈ ਵਾਲਮੀਕੀ, ਜੈ ਭੀਮ।